ਬਹੁਤ ਸਾਰੇ ਲੋਕ ਐਸੇ ਹੋਣਗੇ ਹਸਪਤਾਲਾਂ ਦੇ ਵਿੱਚ, ਬਹੁਤ ਸਾਰੇ ਬੱਚੇ ਐਸੇ ਹੋਣਗੇ, ਅਹ ਲੋਕ ਵੀ ਐਸੇ ਹੋਣਗੇ ਜਿਨ੍ਹਾਂ ਦੇ ਸਿਰ ਵਿੱਚ ਸੱਟ ਲੱਗਣ ਕਰਕੇ ਜਾਂ ਤੇ ਉਹਨਾਂ ਦੀ ਅੱਖ ਦੀ ਲਾਈਟ ਚਲੀ ਗਈ ਆ, ਜਾਂ ਕੰਨ ਦੀ ਸੁਣਨ ਸ਼ਕਤੀ ਚਲੀ ਗਈ ਆ, ਜਾਂ ਉਹ ਲੰਬੀ ਸੱਟ ਕਰਕੇ ਉਹ ਬੈੱਡ ਤੇ ਰਹੇ ਨੇ, ਜਾਂ ਉਹ ਹਮੇਸ਼ਾ ਹੀ ਕੋਮਾ ਵਾਸਤੇ ਕੋਮਾ ਵਿੱਚ ਚਲੇ ਗਏ, ਤੇ ਕਈਆਂ ਲਾ- ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਹ ਦੇਖੋ, ਜਿਹੜਾ ਸੇਫਟੀ ਲੋਕ ਲੱਗਾ ਹੁੰਦਾ, ਇਹ ਸੇਫਟੀ ਲੋਕ ਲਾਉਣ ਦੇ ਨਾਲ ਇਹ ਹੁੰਦਾ, ਇਹ ਸਾਡੀ ਨਾ ਗ੍ਰਿਪ ਕਰ ਲੈਂਦਾ ਹੈਨਾ, ਤੇ ਗ੍ਰਿਪ ਕਰਨ ਨਾਲ ਸਾਡਾ ਜਿਹੜਾ ਸਿਰ ਦੀ ਸੱਟ ਆ ਉਹ ਤੋਂ ਬਚਾਅ ਹੋ ਸਕਦਾ। ਕਦੀ ਹੁੰਦਾ ਕਿ ਲੱਤ ਤੇ ਸੱਟ ਲੱਗਿਆ, ਬਾਂਹ ਤੇ ਸੱਟ ਲੱਗਿਆ, ਕਿਸੇ ਡੈਥ ਹੁੰਦੀ ਹੈ? ਡੈਥ ਹਮੇਸ਼ਾ ਉਦੋਂ ਹੁੰਦੀ ਆ ਜਦੋਂ ਸਾਡੀ ਸਿਰ ਦੇ ਵਿੱਚ ਕੋਈ ਸੱਟ ਲੱਗਦੀ ਹੈ, ਠੀਕ ਹੈ? ਇਸ ਕਰਕੇ ਜਿਹੜਾ ਇਹ ਹੈਲਮਟ ਹੈ ਛੋਟਾ, ਇਹ ਅਸੀਂ ਉਹਨਾਂ ਬੱਚਿਆਂ ਨੂੰ ਜਿਹੜੇ ਆਪਣੇ ਪਾਪਾ ਜਾਂ ਮੰਮਾ ਨਾਲ ਪਿੱਛੇ ਬੈਠ ਕੇ ਆਉਂਦੇ ਆ, ਤੇ ਉਹਨਾਂ ਦੇ ਪਾਪਾ ਨੂੰ ਇੱਕ ਹੈਲਮਟ ਤੇ ਇੱਕ ਉਹਨਾਂ ਦੇ ਬੱਚਿਆਂ ਨੂੰ ਦਿੱਤਾ ਜਾਏਗਾ। ਠੀਕ ਹੈ ਜੀ? ਹੁਣ ਪਤਾ ਲੱਗ ਗਿਆ ਨਾ ਹੈਲਮਟ ਕਿਉਂ ਹੁੰਦਾ? ਹਾਂ, ਇਹ ਆਪਣੀ ਸੁਰੱਖਿਆ ਵਾਸਤੇ ਆ। ਠੀਕ ਹੈ, ਓਕੇ।
ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨ ਔਰ ਐਨਜੀਓ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੇ ਨੇ, ਔਰ ਅਸੀਂ ਇਹਨੂੰ ਅਡਾਪਟ ਕਰੀਏ ਔਰ ਇਹਨੂੰ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ।
ਇੱਧਰ ਆ ਜਾ ਵੰਸ਼, ਇੱਧਰ ਆ ਪਿੱਛੇ।
ਇੱਧਰ ਆ ਜਾਓ।
ਹੱਥ ਮੈਂ ਵੱਢ ਕੇ ਨਾ ਜੇਬ ਚ ਪਵਾ।
You can imagine ਵੀ ਕਿੱਦਾਂ ਕੋਈ ਕੋਈ some days are like this. Very sorry ਕਿ my apologies. ਕਿਹਨੂੰ ਦੇਣੀ ਆਪਾਂ?
ਯਾਰ ਥੱਲੇ ਆ ਜਾਓ ਤੁਸੀਂ, ਥੱਲੇ ਆ ਜਾ ਭਾ। ਕਰਾਇਓ ਫੋਟੋ, ਫੋਟੋ ਕਰਾਇਓ ਸਰ, ਪਹਿਲੇ ਪਿੱਛੇ ਕਰ ਲਈ।
ਬੱਚੇ ਨਾਲ ਇੱਧਰ ਬਿਠਾਓ।
ਮੈਡਮ, ਆਂਟੀ, ਆਂਟੀ ਐਕਟਿਵਾ ਤੇ ਆਓ, ਐਕਟਿਵਾ ਤੇ ਆਓ, ਬੈਠ ਜਾਓ।
ਪਿੱਛੇ ਆ ਜਾਈਏ, ਪਿੱਛੇ ਆ ਜਾਈਏ ਥੋੜਾ।
ਹੁਣ ਤੂੰ ਸਭ ਤੋਂ ਅੱਗੇ ਹੋ, ਪਿੱਛੇ ਆ ਜੀ, ਪਿੱਛੇ ਆ ਜੀ।
ਇਸ ਸਾਈਡ ਤੋਂ ਆ ਗਏ।
ਹੱਥ ਆ ਲੈ, ਆ ਲੈ, ਰਾਘਵ ਦਾ ਥਾਂ ਡਿਆ, ਰਾਘਵ ਦਾ।
ਭਾਈ ਕਦਮ ਪਿੱਛੇ ਆ ਜਾਓ। ਹਾਂਜੀ, ਪਵਾ ਦਿਓ ਭਾਜੀ। ਭਾਜੀ ਪਿੱਛੇ ਕਰੋ, ਕਰੋ। ਮੈਡਮ, ਉਦੋਂ ਸਰ ਵੱਲ
ਪਵਾ ਦਿਓ ਜਰਾ, ਇੱਕ ਬੱਚੇ ਦਾ ਵੀ ਪਵਾ ਦਿਓ।
ਸਰ, ਇੱਧਰਲੀ ਸਾਈਡ ਤੇ ਆ ਕੇ ਪਾਓ।
ਰਾਘਵ ਹੱਥ ਆਂਡਾ ਤੇਰਾ ਯਾਰ।
ਪਿੱਛੇ ਆ ਜਾਓ।
ਸਰ, ਸਿਰ ਤੇ ਪਾ ਦਿਓ ਇਹਨਾਂ ਦੇ ਜੀ, ਪਾ ਦਿਓ ਨਾ ਸਿਰ ਤੇ ਪਾ ਲੈਣ
ਨਹੀਂ ਨਹੀਂ ਨਹੀਂ।
ਬੱਚੇ ਬੱਚੇ ਦੇ ਪਾ ਦਿਓ, ਬੱਚੇ ਦੇ ਤੇ ਪਾ ਦਿਓ ਸਰ।
ਸਰ, ਬੱਚੇ ਇੱਕ ਮਿੰਟ ਸਰ, ਇੱਕ ਮਿੰਟ।
ਜੀ, ਬੱਚੇ ਦੇ ਪਾ ਦਿਓ।
ਹਾਂ।
ਕਰੋ, ਸਟਾਰਟ ਕਰੋ ਜੀ ਤੇ ਅਗਲਾ ਆਓ ਜੀ, ਅਗਲਾ ਆਓ।
ਸਰ, ਲਿਆਓ ਬੇਟੇ ਨੂੰ, ਬੱਚੇ ਨੂੰ।
ਸਟਾਰਟ ਕਰੋ ਜੀ, ਗੱਡੀ ਸਟਾਰਟ ਕਰੋ ਆਪਣੀ।
ਸਟਾਰਟ ਕਰਕੇ ਲੈ ਜਾਓ ਜੀ ਅੱਗੇ। ਕੋਈ ਨਹੀਂ।
ਗੁੜੀਆ ਥੋੜਾ, ਗੁੜੀਆ, ਗੁੜੀਆ ਥੋੜਾ ਇੱਧਰ ਹੋ। ਹਾਂ ਸਰ, ਲਿਆਓ ਗੁੜੀਆ ਆ। ਬੇਟੇ।
ਗੁੜੀਆ ਨਾਲ ਆ ਗੁੜੀਆ। ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਗੁੜੀਆ ਬੈਠ, ਹਾਂ ਬੈਠ ਜਾ ਬੇਟਾ, ਪਿੱਛੇ ਬੈਠ ਜਾ ਪਾਪਾ ਦੇ ਨਾਲ।
ਗੁੜੀਆ ਬੈਠ ਬੇਟੇ।
ਸਰ, ਪਾ ਲਓ ਆਪਣੇ ਸਿਰ ਤੇ, ਪਾ ਲਓ ਇਹਨਾਂ ਨੂੰ।
ਚਲੋ ਜੀ।
ਇੱਕ ਮਿੰਟ, ਗੱਲ ਕਰਦੇ ਆ।
ਓਏ ਨੰਨੂ, ਹੱਥ ਆਇਆ ਅੱਗੇ ਕਰ ਪੁੱਤ।
ਤੁਹਾਡੇ ਬੈਨੀਫਿਟ ਵਾਸਤੇ ਹੈ, ਮਤਲਬ ਇਹਨੂੰ ਡਰ ਕਰਕੇ ਆਪਣੇ ਬਚਾਅ ਕਰਕੇ ਬੇਟੇ ਆਪਣੇ ਉਹ ਹੈ ਔਰ ਇਹਨੂੰ ਬੰਨਣਾ ਵੀ ਹੈ।
ਇੱਕ ਮਿੰਟ ਦੇਖਣਾ ਯਾਰ। ਦੇਖਣਾ।
ਨਾ ਮਾਰੀ
ਇੱਕ ਮਿੰਟ ਯਾਰ,
ਦੂਜੇ ਦੀ ਖਰਾਬ ਕਰ ਦੇ।
ਚਲੋ ਜੀ, ਚਲੀਏ।
ਪਿਆਰੇ ਬੱਚਿਓ ਐਂਡ ਪੇਰੈਂਟਸ, ਪਹਿਲੀ ਗੱਲ ਤਾਂ ਮੇਰੀ ਅਪੋਲੋਜੀਜ਼ ਕਿ ਪੁਲਿਸ ਦੀ ਜੌਬ ਇੰਨੀ ਪ੍ਰੈਡਿਕਟੇਬਲ ਹੈ, ਸਮ ਅਨਪ੍ਰੈਡਿਕਟੇਬਲ ਹੈ ਕਿ ਪਤਾ ਨਹੀਂ ਲੱਗਦਾ ਕਈ ਵਾਰੀ ਕਿ ਕਿਸ ਤਰ੍ਹਾਂ ਦੀ ਅਨਫੋਰਸੀਨ ਗੱਲ ਆ ਜੇ। ਉਸ ਕਰਕੇ ਮੈਂ ਤੁਹਾਡੇ ਤੋਂ ਅਪੋਲੋਜੀ ਮੰਗਦਾ ਇਸ ਗੱਲ ਦੀ ਫॉर ਬੀਇੰਗ ਲੇਟ। ਜਿਹੜੀ ਜਿਹੜਾ ਇਹ ਅੱਜ ਦਾ ਫੰਕਸ਼ਨ ਹੈ, ਇਹਦੇ ਬਾਰੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਸਮਾਜ ਦੇ ਵਿੱਚ ਰੋਡ ਸੇਫਟੀ ਜਿਹੜਾ ਹੈ, ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਜਿਹਨੂੰ ਅਸੀਂ ਕਾਫੀ ਇਗਨੋਰ ਕਰਦੇ ਰਹਿੰਦੇ ਹਾਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ। ਉਹਦੇ ਦੋ ਤਿੰਨ ਚੀਜ਼ਾਂ ਹੈਗੀਆਂ। ਅੰਡਰ ਏਜ ਇਹੋ ਜਿਹੇ ਸੁਸਾਇਟੀ ਦੇ ਹਿੱਸਾ ਨੇ ਜਿਹਦੇ ਨਾਲ ਕਿ ਸੁਸਾਇਟੀ ਬਹੁਤ ਜਲਦੀ ਚੇਂਜ ਹੋ ਸਕਦੀ ਹੈ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ, ਸਾਡਾ ਸਿਰ ਲੱਗ ਜਾਂਦਾ ਹੈ। ਇੰਨੀਆਂ ਕੀਮਤੀ ਜਵਾਨ ਜਾਨਾਂ ਜਿਹੜੀਆਂ ਉਹ ਆਪਾਂ ਰੋਜ਼ ਪੜ੍ਹਦੇ ਆ ਕਿ ਸਾਡੀਆਂ। ਦੇਖੋ, ਜਿਹੜੀ ਰੋਡ ਸੇਫਟੀ ਹੈ, ਉਹ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ, ਸਾਰੇ ਸਮਾਜ ਵਾਸਤੇ ਹੀ। ਇਹ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਕਿ ਜਿਹੜੀਆਂ ਹੈਲਮਟਸ ਆਈਸੀਆਈਸੀ ਇੰਸਟੀਟਿਊਸ਼ਨ ਜਿਹੜਾ ਉਹਨਾਂ ਨੇ ਡੋਨੇਟ ਕੀਤੀਆਂ, ਅਸੀਂ ਇਹਦੀ ਡਿਸਟ੍ਰੀਬਿਊਸ਼ਨ ਅੱਜ ਇੱਥੋਂ ਆਗਾਜ਼ ਕੀਤਾ ਹੈ ਸਕੂਲ ਆਫ ਐਮੀਨੈਂਸ ਦੇ ਵਿੱਚੋਂ। ਇਹਦਾ ਮੇਨ ਮਕਸਦ ਇਹ ਹੈ ਕਿ ਸਾਡੇ ਲੋਕਾਂ ਦੀ ਸੇਫਟੀ ਹੋਵੇ ਜਦੋਂ ਆਪਾਂ ਰੋਡਸ ਦੇ ਉੱਤੇ ਜਾਂਦੇ ਆ। ਮੈਂ ਤੁਹਾਡੇ ਰਾਹੀਂ ਸਾਰੀ ਸੁਸਾਇਟੀ ਨੂੰ, ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪੁਲਿਸ ਦੇ ਡਰ ਤੋਂ ਹੈਲਮਟ ਜਾਂ ਰੂਲਸ ਫੋਲੋ ਨਹੀਂ ਕਰਨੇ। ਇਹ ਤੁਹਾਡੀ ਵੀ ਸੁਰੱਖਿਆ ਇਹਦੇ ਵਿੱਚ ਉਨੀ ਹੀ ਇੰਪੋਰਟੈਂਟ ਹੈ, ਕਿਉਂਕਿ ਆਮ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਪੁਲਿਸ ਕਰਕੇ ਹੈਲਮਟ ਪਾਈ ਹੈ, ਜਦੋਂ ਕਿ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ, ਉਸ ਤੋਂ ਬਾਅਦ ਬੰਦਾ ਪਛਤਾਉਂਦਾ ਵੀ ਜੇ ਮੈਂ ਹੈਲਮਟ ਪਾਈ ਹੁੰਦੀ ਤਾਂ ਮੈਂ ਹੈਡ ਇੰਜਰੀ ਜਾਂ ਹੋਰ ਗੱਲਾਂ ਤੋਂ ਬਚ ਜਾਂਦਾ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਾਂਗਾ ਕਿ ਬਹੁਤ ਸਾਰੀਆਂ ਇੰਸਟੀਟਿਊਸ਼ਨਸ ਔਰ ਐਨਜੀਓਜ਼ ਇਹੋ ਜਿਹੀਆਂ ਹੈਗੀਆਂ ਜਿਹੜੇ ਹੈਲਮਟ ਡੋਨੇਟ ਵੀ ਕਰਨਾ ਚਾਹੁੰਦੀਆਂ, ਪਰ ਅਸੀਂ ਉਹਨੂੰ ਅਡਾਪਟ ਕਰੀਏ ਔਰ ਉਹਨੂੰ ਇੱਕ ਲਾਈਫ ਦਾ ਆਪਣਾ ਹਿੱਸਾ ਬਣਾਈਏ ਜਦੋਂ ਵੀ ਅਸੀਂ ਟੂ ਵੀਲਰ ਤੇ ਡਰਾਈਵ ਕਰ ਰਹੇ।
ਭੁੱਲਰ ਸਾਹਿਬ, ਇਹ ਸਕੂਲ ਹੀ ਕਿਉਂ ਚੁਣੇ ਗਏ ਨੇ ਜੀ ਕਿ ਸਕੂਲ ਦੇ ਵਿੱਚ ਹੀ ਬੱਚਿਆਂ ਨੂੰ ਦਿੱਤਾ ਜਾਏ, ਖਾਸ ਕਰਕੇ ਫੀਮੇਲ ਲੜਕੀਆਂ ਨੂੰ ਦਿੱਤਾ ਜਾ ਰਿਹਾ ਹੈ ਹੈਲਮਟ?
ਇਹਦੇ ਚ ਨਾ ਜੀ ਬੇਸਿਕਲੀ ਗੱਲ ਹੈ ਕਿ we want to give a message from home. ਘਰੋਂ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਲੇਡੀਜ਼ ਜਾਂ ਬੱਚੇ ਇਨਵੋਲਵ ਜਿੰਨੇ ਹੁੰਦੇ ਆ, ਉਹਦੇ ਨਾਲ ਹੀ ਉਹ ਮੈਸੇਜ ਬੈਟਰ ਸਪਰੈਡ ਹੁੰਦਾ ਹੈ ਔਰ ਪੋਜ਼ਿਟਿਵਿਟੀ ਜਿਹੜੀ ਹੈ, it starts from a good school. ਇਸੇ ਕਰਕੇ ਮੈਮ ਦੇ ਇਸ ਕੈਂਪਸ ਨੂੰ ਅਤੇ ਮੈਮ ਦੀ ਅਸੀਂ ਜਿਹੜੇ ਆ ਸਰਵਿਸਿਜ਼ ਉਹ ਲਈਆਂ ਨਾਲ ਜੀ। ਤਾਂ ਮੈਂ ਅਮ, ਵਿਸ਼ਵਾਸ ਹੈ ਮੇਰਾ ਕਿ ਔਰ ਹੋਪ ਕਰਦੇ ਹਾਂ ਕਿ ਇਹਦਾ ਕੋਈ ਫਾਇਦਾ ਹੋਏਗਾ ਔਰ ਇਹਨੂੰ ਅਡਾਪਟ ਕਰੇਗੀ ਸੁਸਾਇਟੀ ਸਾਡੀ।
ਤਾਂ ਸਰ, ਕਿੰਨੇ ਹੈਲਮਟ ਦਿੱਤੇ ਗਏ ਜੀ ਅੱਜ?
ਇਕਹੱਤਰ ਨੇ ਜੀ ਹੁਣ ਲਿਆਂਦੇ ਆ, ਇਹਨੂੰ ਅੱਗੇ ਵੀ ਅਸੀਂ ਲੈ ਕੇ ਜਾਵਾਂਗੇ, ਬਟ ਬੇਸਿਕਲੀ ਕਿਸੇ ਟਾਈਮ ਤਾਂ ਆਪਾਂ ਬਿਗਨਿੰਗ ਕਰਨੀ ਹੁੰਦੀ ਹੈ ਜੀ।
ਸਰ, ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਬਾਈਕ ਚਲਾ ਰਿਹਾ ਉਹ ਤਾਂ ਹੈਲਮਟ ਪਾਉਂਦਾ, ਪਰ ਜਿਹੜੇ ਪਿੱਛੇ ਬੱਚੇ ਬੈਠੇ ਹੁੰਦੇ, ਅੱਗੇ ਵੀ ਜਿਹੜੇ ਬੱਚੇ ਖੜੇ ਹੁੰਦੇ ਸਰ, ਉਹ ਕੋਈ ਸੇਫਟੀ ਉਹਨਾਂ ਕੋਲ ਨਹੀਂ ਹੁੰਦੀ।
ਯਾਰ, ਇਸੇ ਕਰਕੇ ਉਸੇ ਆਪਾਂ ਜਿਹੜੀ ਪ੍ਰੋਬਲਮ ਹੈ ਉਹਨੂੰ ਹੱਲ ਕਰਨ ਵਾਸਤੇ ਹੀ ਆਗਾਜ਼ ਕੀਤਾ। ਜਿਵੇਂ ਆਪਾਂ ਕਹਿੰਦੇ ਹਾਂ, ਬੂੰਦ ਬੂੰਦ ਨਾਲ ਸਾਗਰ ਭਰਦਾ, ਦੀ ਸ਼ੁਰੂਆਤ ਹੋਈ ਹੈ, ਆਪਾਂ ਇਹਨੂੰ ਕੈਰੀ ਫਾਰਵਰਡ ਕਰਾਂਗੇ।
ਠੀਕ ਹੈ।
Thank you, thank you.
ਇਹ ਸਰ ਜੀ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਵੱਲੋਂ ਇਹ ਇੰਸਟਰਕਸ਼ਨਾਂ ਜਿਹੜੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜਿਹੜੇ ਅ, ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੀ ਰਹਿਨਮਾਈ ਹੇਠ ਇਹ ਜਿਹੜੇ ਇੰਸਟਰਕਸ਼ਨਾਂ ਦੇ ਹੇਠ ਇਹ ਪ੍ਰੋਗਰਾਮ ਹੋ ਰਹੇ ਨੇ।
ਕੀ ਕਿੱਥੇ ਹੋ ਰਿਹਾ ਹੈ ਸਰ ਪ੍ਰੋਗਰਾਮ?
ਇਹ ਜੀ ਮਾਲ ਰੋਡ ਐਮੀਨੈਂਸ ਸਕੂਲ ਹੈ ਲੜਕੀਆਂ ਦਾ, ਜਿੱਥੇ ਕਿ ਅੱਜ ਅਸੀਂ ਇਹ ਸਕੂਲ ਜਿਹੜਾ ਪ੍ਰੋਗਰਾਮ ਸੀਗਾ ਇਹ ਕੀਤਾ ਵਾ, ਜਿਹਦੇ ਵਿੱਚ ਸਾਨੂੰ ਆਈਸੀਆਈਸੀ ਲੰਬਾਰਡ ਜਨਰਲ ਇੰਸ਼ੋਰੈਂਸ ਨੇ ਜਿਹੜੇ ਹੈਲਮਟ ਸੀ ਉਹ ਪ੍ਰੋਵਾਈਡ ਕਰਾਏ ਸੀਗੇ ਤੇ ਇੱਕ ਜਿਹੜਾ ਉਹ ਛੋਟਾ ਬੱਚਾ ਜਿਹੜਾ ਉਹਨੂੰ ਹੈਲਮਟ ਤੇ ਇੱਕ ਜਿਹੜਾ ਉਹਦੇ ਪੇਰੈਂਟਸ ਜਾਂ ਮੰਮੀ ਜਾਂ ਪਾਪਾ ਉਹਨਾਂ ਨੂੰ ਦੇਣਾ ਵਾ।
ਜੀ
ਇਹਦਾ ਮਕਸਦ ਇਹ ਆ ਕਿ ਲੋਕਾਂ ਦੇ ਘਰਾਂ ਤੱਕ ਇਹ ਮੈਸੇਜ ਪੁੱਜਦਾ ਕਰਨਾ ਵਾ। ਜਿਹੜੇ ਬੱਚੇ ਘਰਾਂ 'ਤੇ ਮੈਸੇਜ ਪਹੁੰਚਾਉਣਗੇ, ਉਹਨਾਂ ਦੇ ਘਰ ਦੇ ਦਸ ਮੈਂਬਰ ਹੋਣਗੇ, ਦਸਾਂ ਮੈਂਬਰਾਂ ਨੂੰ ਇਹ ਤਾਂ ਪਤਾ ਹੋਏਗਾ ਨਾ ਹੈਲਮਟ ਕਿਉਂ ਪਾਉਂਦੇ ਆ, ਇਹਦੀ ਅਹਿਮੀਅਤ ਕੀ ਆ। ਔਰ ਖਾਸ ਕਰਕੇ ਦੱਸਿਆ ਜਾਵੇ ਕਿ ਮੈਂ ਵੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਪੇਰੈਂਟਸ ਜਿਹੜੇ ਉਹਨਾਂ ਦੇ ਮਨਾਂ ਵਿੱਚ ਇਹ ਕਨਫਿਊਜ਼ਨ ਹੈ ਕਿ ਸ਼ਾਇਦ ਚਲਾਨ ਤੋਂ ਬਚਣ ਕਰਕੇ ਹੈਲਮਟ ਪਾਈਦਾ, ਲੇਕਿਨ ਹੈਲਮਟ ਤੁਹਾਡੀ ਸਿਰ ਦੀ ਸੁਰੱਖਿਆ ਵਾਸਤੇ ਆ ਤੇ ਸਿਰ ਦੀ ਸੁਰੱਖਿਆ ਨੂੰ ਵਧੀਆ ਬਣਾਉਣ ਵਾਸਤੇ, ਠੀਕ ਰੱਖਣ ਵਾਸਤੇ ਤੁਸੀਂ ਹੈਲਮਟ ਜ਼ਰੂਰ ਪਾਓ ਤੇ ਆਈਐਸਆਈ ਮਾਰਕਾ ਜਿਹੜਾ ਹੈਲਮਟ ਪਾਓ। ਇਹ ਇੱਕ ਮੈਸੇਜ ਜਿਹੜਾ ਹੈ ਇਹ ਅਸੀਂ ਲੋਕਾਂ ਤੱਕ ਪੁੱਜਦਾ ਕਰ ਰਹੇ ਹਾਂ ਮੀਡੀਆ ਰਾਹੀਂ, ਜਿਹੜਾ ਨਾ ਉਹ ਘਰ ਘਰ ਇਹ ਮੈਸੇਜ ਜਿਹੜਾ ਪਹੁੰਚ ਜਾਏ ਤੇ ਸਾਨੂੰ ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ। ਅਸੀਂ ਇਹ ਆਮ ਲੋਕਾਂ ਨੂੰ, ਆਮ ਪਬਲਿਕ ਨੂੰ, ਜਿਹੜੇ ਸ਼ਹਿਰ ਵਿੱਚ ਆਉਂਦੇ ਨੇ, ਥਾਂ ਥਾਂ ਕੈਮਰੇ ਲੱਗ ਚੁੱਕੇ ਨੇ ਤੇ ਔਰ ਸ਼- ਜਿਹੜੇ ਟ੍ਰੈਫਿਕ ਰੂਲ ਹੈ ਉਹ ਫੋਲੋ ਕਰਨ, ਅ, ਖਾਸ ਕਰਕੇ ਹੈਲਮਟ ਤੇ ਸੀਟ ਬੈਲਟ ਜ਼ਰੂਰ ਲਗਾਉਣ ਜੀ।
ਆਉਣ ਵਾਲੇ ਟਾਈਮ ਦੇ ਵਿੱਚ ਪੁਲਿਸ ਵੱਲੋਂ ਹੋਰ ਵੀ ਵੱਡੇ ਉਪਰਾਲੇ ਕੀਤੇ ਜਾਣਗੇ ਇਹਦੇ ਨਾਲ?
ਹਾਂਜੀ, ਉਪਰਾਲੇ ਹੋਰ ਵੀ ਕੀਤੇ ਜਾ ਰਹੇ ਆ। ਤੁਸੀਂ ਦੇਖੋ ਵੀ ਆਉਣ ਵਾਲੇ ਟਾਈਮ ਦੇ ਵਿੱਚ ਚਾਈਨਾ ਡੋਰ ਦੇ ਖਿਲਾਫ ਵੀ ਇੱਕ ਬਹੁਤ ਵੱਡੀ ਮੁਹਿੰਮ ਚਲਾ ਚੱਲ ਰਹੀ ਆ ਔਰ ਖਾਸ ਕਰਕੇ ਜਿਹੜੇ ਬੱਚੇ ਬੁਲਟ ਪਟਾਕੇ ਮਾਰਦੇ, ਉਹਨਾਂ ਵਾਸਤੇ ਵੀ ਬੜੀ ਸਖਤ ਜਿਹੜੇ ਆ ਐਕਸ਼ਨ ਹੋ ਰਹੇ ਆ।
ਠੀਕ ਹੈ।
ਕਿੰਨੇ ਕੁ ਬੱਚਿਆਂ ਨੂੰ ਅੱਜ ਪੇਰੈਂਟਸ ਨੂੰ ਇਹ ਵੰਡੇ
ਅੱਜ ਅਸੀਂ ਇਕਹੱਤਰ ਜਿਹੜੇ ਆ ਬੱਚੇ ਆ ਤੇ ਇਕਹੱਤਰ ਉਹਨਾਂ ਦੇ ਪੇਰੈਂਟਸ ਆ, ਇੱਕ ਸੌ ਬਤਾਲੀ ਜਿਹੜੇ ਹੈਲਮਟ ਉਹ ਪ੍ਰੋਵਾਈਡ ਕਰਾਏ ਗਏ।